Diljit Dosanjh ਦੇ ਚਰਚੇ ਦੁਨੀਆ ਦੇ ਕਿਸ ਕੋਨੇ 'ਚ ਨਹੀਂ ਹੋ ਰਹੇ। ਚਾਹੇ ਦਿਲਜੀਤ ਦੇ ਲਾਈਵ ਕੰਸਰਟ ਹੋਣ, ਚਾਹੇ ਦਿਲਜੀਤ ਨੇ ਆਪਣੀ ਲਾਈਵ ਪਰਫਾਰਮੈਂਸ ਦੇਣੀ ਹੋਵੇ, ਦੁਨੀਆ ਦੇ ਕਿਸੇ ਵੀ ਦੇਸ਼ 'ਚ, ਦੇਸ਼ ਦੇ ਕਿਸੇ ਵੀ ਸ਼ਹਿਰ 'ਚ ਲੋਕਾਂ ਦਾ ਇਕੱਠ ਉੱਥੇ ਹੋਣਾ ਲਾਜ਼ਮੀ ਹੈ। ਤੇ ਦਿਲਜੀਤ ਐਡਾ ਵੱਡਾ ਸਟਾਰ ਹੁਣ ਬਣ ਚੁੱਕਿਆ ਹੈ ਕਿ ਦਿਲਜੀਤ ਨੂੰ ਹੁਣ ਇੱਕ ਨਵਾਂ ਮੁਕਾਮ ਦਿੱਤਾ ਜਾ ਰਿਹਾ ਹੈ। ਉਹ ਮੁਕਾਮ ਕੀ ਹੈ ਕਿ ਦਿਲਜੀਤ ਅਮਿਤਾਭ ਬਚਨ ਦੇ ਨਾਲ K B C show 'ਚ ਆ ਰਿਹਾ ਹੈ। ਕਦੋਂ ਇਹ ਸ਼ੋਅ ਟੈਲੀਕਾਸਟ ਹੋ ਰਿਹਾ, ਕਦੋਂ ਆਪਾਂ ਉਸ ਸ਼ੋਅ ਨੂੰ ਦੇਖ ਸਕਦੇ ਹਾਂ, ਅੱਗੇ ਵੀਡੀਓ 'ਚ ਆਪਾਂ ਗੱਲ ਕਰਾਂਗੇ। ਤਾਂ ਵੀਡੀਓ ਨੂੰ ਸ਼ੁਰੂ ਤੋਂ ਅਖੀਰ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਫੋਲੋ ਜਾਂ ਸਬਸਕ੍ਰਾਈਬ ਜ਼ਰੂਰ ਕਰਿਓ। Diljit Dosanjh ਹੁਣ ਆ ਰਿਹਾ ਹੈ K B C 'ਚ ਅਮਿਤਾਭ ਬਚਨ ਦੇ ਨਾਲ। ਬੜੇ ਸਟਾਰ ਆਪਾਂ ਉਸ ਸ਼ੋਅ 'ਚ ਦੇਖੇ ਆ ਜਿਨ੍ਹਾਂ ਨੂੰ ਅਮਿਤਾਭ ਬਚਨ ਸਵਾਲ ਪੁੱਛਦਾ ਤੇ K B C 'ਚੋਂ ਪੈਸਾ ਕਮਾ ਕੇ ਕਦੇ ਕਿਸੇ ਚੈਰਿਟੀ ਨੂੰ ਦਿੰਦੇ ਆ, ਕੋਈ ਆਪ ਰੱਖਦੇ ਆ, ਕਿਉਂਕਿ ਹਰ ਇੱਕ ਤਰ੍ਹਾਂ ਦੀ ਹਰ ਕਿਸੇ ਦੀ ਆਪਣੀ ਆਪਣੀ ਲੋੜ ਹੁੰਦੀ ਹੈ। ਹੁਣ K B C 'ਚ Diljit Dosanjh ਆ ਰਿਹਾ ਹੈ ਤੇ ਇਹ ਸ਼ੋਅ ਟੈਲੀਕਾਸਟ ਹੋ ਰਿਹਾ ਹੈ ਇਕੱਤੀ ਅਕਤੂਬਰ ਨੂੰ, ਸ਼ੁੱਕਰਵਾਰ ਨੂੰ ਰਾਤ ਨੂੰ ਨੌ ਵਜੇ। ਸੋਨੀ ਚੈਨਲ ਤੇ ਸ਼ੋਅ ਟੈਲੀਕਾਸਟ ਕੀਤਾ ਜਾਂਦਾ, ਤੁਹਾਨੂੰ ਸਭ ਨੂੰ ਪਤਾ ਹੀ ਹੋਣਾ। ਤੇ ਹੁਣ ਵੈਸੇ ਚਾਹੇ K B C show ਜਾਂ ਹੋਰ ਸ਼ੋਅ ਆਪਾਂ ਕਦੇ-ਕਦੇ ਮਿਸ ਕਰ ਦਿੰਦੇ ਹੋਈਏ ਜਾਂ ਆਪਾਂ ਨੂੰ ਦੇਖਣ ਦੀ ਆਦਤ ਨਾ ਹੋਵੇ, ਪਰ ਦਿਲਜੀਤ ਨੇ ਇਸ ਸ਼ੋਅ 'ਚ ਆਉਣਾ ਤਾਂ ਉਸ ਸ਼ੋਅ ਨੂੰ ਉਸ ਰਾਤ ਦੇਖਣਾ ਤਾਂ ਆਪਣੇ ਲਈ ਲਾਜ਼ਮੀ ਬਣ ਜਾਂਦਾ ਹੈ, ਕਿਉਂਕਿ Diljit Dosanjh ਨੇ ਪਹਿਲਾਂ ਇੱਕ ਐਲਾਨ ਕਰਤਾ ਕਿ ਮੈਂ ਇਸ ਸ਼ੋਅ 'ਚੋਂ ਜਿੱਤੀ ਹੋਈ ਜਿੰਨੀ ਵੀ ਰਕਮ ਹੋਊਗੀ ਉਹ ਸਾਰੀ ਰਕਮ ਪੰਜਾਬ ਦੇ ਹੜ੍ਹ ਪੀੜਤਾਂ ਲਈ ਦਾਨ ਕਰਾਂਗਾ। ਇਹ ਹੈ ਵੱਡੇ ਦਿਲ ਵਾਲਾ ਸਟਾਰ, ਕਿਉਂਕਿ ਦਿਲਜੀਤ ਨੂੰ ਪਤਾ ਕਿ ਮੇਰੇ ਕੋਲ ਇਸ ਟਾਈਮ ਪੈਸੇ ਦੀ ਜਾਂ ਹੋਰ ਚੀਜ਼ਾਂ ਦੀ, ਜੋ ਦੁਨਿਆਵੀ ਚੀਜ਼ਾਂ, ਉਹਦੀ ਕੋਈ ਘਾਟ ਨਹੀਂ। ਮੈਨੂੰ ਜੋ ਸੰਤੁਸ਼ਟੀ ਮਿਲਦੀ ਹੈ ਉਹ ਦੂਜਿਆਂ ਦੀ ਹੈਲਪ ਕਰਕੇ ਮਿਲਦੀ ਹੈ। ਤੇ ਆਪਣੇ ਪੰਜਾਬੀਆਂ ਦਾ ਮਾਣ Diljit Dosanjh ਆਪਣਾ ਸਿਰ ਫਕਰ ਨਾਲ ਉੱਚਾ ਜ਼ਰੂਰ ਕਰਦਾ। ਚਾਹੇ ਇਹ ਸ਼ੋਅ ਟੈਲੀਕਾਸਟ ਹੋਣਾ ਸ਼ੁੱਕਰਵਾਰ ਨੂੰ ਇਕੱਤੀ ਅਕਤੂਬਰ ਨੂੰ ਰਾਤ ਨੂੰ ਨੌ ਵਜੇ, ਪਰ ਇਸ ਸ਼ੋਅ ਦੀਆਂ ਕੁਝ ਕੁਝ ਝਲਕੀਆਂ ਹੁਣੇ ਦਿਖਾਉਣੀਆਂ ਉਹਨਾਂ ਨੇ ਸਟਾਰਟ ਕਰਤੀਆਂ। ਤੇ ਇਹ ਦੇਖਿਆ ਗਿਆ ਕਿ ਦਿਲਜੀਤ ਉੱਥੇ ਭੰਗੜਾ ਵੀ ਪਾ ਰਿਹਾ ਹੈ, ਆਪਣੇ ਵੱਲੋਂ ਗਾਣਾ ਵੀ ਗਾ ਰਿਹਾ ਜੋ ਉਹਨੇ ਦੁਬਈ ਕੰਸਰਟ 'ਚ ਗਾਇਆ ਸੀ, ਮੈਂ ਤੁਝੇ ਕਬੂਲ ਤੂੰ ਮੁਝੇ ਕਬੂਲ, ਤੇ ਕਿੰਨਾ ਜ਼ਿਆਦਾ ਉਹ ਗਾਣਾ ਪਸੰਦ ਕੀਤਾ ਗਿਆ ਸੀ, Bollywood ਦਾ ਇੱਕ ਪੁਰਾਣਾ ਗਾਣਾ। ਉਹੀ ਸ਼ੋਅ 'ਚ ਗਾਣਾ ਦਿਲਜੀਤ ਨੇ ਦੁਬਾਰਾ ਗਾਇਆ ਤੇ ਅਮਿਤਾਭ ਬਚਨ ਸਾਹਿਬ ਦੀ ਜੋ ਇੱਜ਼ਤ ਉਹਨੇ ਕੀਤੀ ਹੈ ਉਹ ਵੀ ਦੇਖਣ ਵਾਲੀ ਬਣਦੀ ਹੈ, ਕਿਉਂਕਿ ਐਡੇ ਵੱਡੇ ਸਟਾਰ ਨੂੰ ਮਿਲਣਾ ਤੇ ਉਹਨੂੰ ਇੱਜ਼ਤ ਸਤਿਕਾਰ ਉਸੇ ਹਿਸਾਬ ਨਾਲ ਦੇਣਾ ਕਿ ਮੈਂ ਤੁਹਾਡੇ ਤੋਂ ਬਹੁਤ ਨੀਵਾਂ ਹੈ। ਉਹ ਜਾਣ ਕੇ ਦਿਲਜੀਤ ਹਰ ਇੱਕ ਨੂੰ ਮਿਲਦਾ ਤੇ ਇਹ Diljit Dosanjh ਦੀ ਬਹੁਤ ਵੱਡੀ ਗੱਲ ਹੈ ਤੇ ਸ਼ਾਇਦ ਇਹੀ ਗੱਲ ਦਿਲਜੀਤ ਨੂੰ ਦੁਨੀਆ 'ਚ ਸਭ ਤੋਂ ਅਲੱਗ ਬਣਾਉਂਦੀ ਹੈ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਕਿਵੇਂ ਲੱਗ ਰਿਹਾ ਕਿ ਦਿਲਜੀਤ K B C show 'ਚ ਆ ਰਿਹਾ ਹੈ, ਤੁਸੀਂ ਕਿੰਨਾ ਕੁ ਦੇਖਣਾ ਉਸ ਸ਼ੋਅ ਨੂੰ ਪਸੰਦ ਕਰੋਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਹੋਰ ਨਵੀਆਂ ਐਵੇਂ ਦੀਆਂ ਹੀ ਐਂਟਰਟੇਨਿੰਗ ਵੀਡੀਓਜ਼ ਦੇਖਣ ਲਈ ਚੈਨਲ ਨੂੰ ਫੋਲੋ ਜਾਂ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ ਤੇ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ ਇੱਕ ਨਵੀਂ ਐਂਟਰਟੇਨਿੰਗ ਅਪਡੇਟ ਦੇ ਨਾਲ।